ਵਿਆਹ ਦੀ ਸਟੇਜ ਤੇ ਹੋਇਆ ਹਾਈ ਵੋਲਟੇਜ ਡਰਾਮਾ। ਲਾੜੇ ਨੇ ਲਾੜੀ ਦੀ ਤਸਵੀਰਾਂ ਖਿੱਚ ਰਹੇ ਫੋਟੋਗ੍ਰਾਫਰ ਦਾ ਚਾੜਿਆ ਕੁ*ਟਾਪਾ। ਸੋਸ਼ਲ ਮੀਡੀਆ ਤੇ ਵੀਡੀਓ ਹੋਈ ਵਾਇਰਲ। ਵੀਡੀਓ ਦੇਖ ਰਹੇ ਲੋਕ ਹੱਸ-ਹੱਸ ਹੋਏ ਦੂਰੇ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ।
ਵਿਆਹ ਵਿੱਚ ਫੋਟੋਗ੍ਰਾਫਰ ਦੀ ਇੱਕ ਹਰਕਤ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ, ਜਦੋਂ ਲਾੜੇ ਦਾ ਗੁੱਸਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ ਤੇ ਉਸਨੇ ਸਟੇਜ ਤੇ ਹੀ ਫੋਟੋਗ੍ਰਾਫਰ ਨੂੰ ਕੁੱਟਿਆ। ਜਿੱਥੇ ਇਹ ਘਟਨਾ ਸੋਸ਼ਲ ਮੀਡੀਆ ਤੇ ਹਾਸੇ ਦਾ ਪਾਤਰ ਬਣ ਗਈ, ਉੱਥੇ ਹੀ ਬਹੁਤ ਸਾਰੇ ਲੋਕ ਅਸਲੀ ਤੇ ਨਕਲੀ ਦੀ ਬਹਿਸ ਵਿੱਚ ਉਲਝ ਗਏ। ਵੀਡੀਓ ਆਮ ਵਿਆਹ ਦੇ ਮਾਹੌਲ ਨਾਲ ਸ਼ੁਰੂ ਹੁੰਦੀ ਹੈ। ਲਾੜਾ ਤੇ ਲਾੜੀ ਸਟੇਜ ਤੇ ਖੜੇ ਨੇ ਤੇ ਫੋਟੋਗ੍ਰਾਫਰ ਲਾੜੀ ਦੀਆਂ ਤਸਵੀਰਾਂ ਖਿੱਚ ਰਿਹਾ ਹੈ। ਲਾੜਾ ਕੁਝ ਦੂਰੀ ਤੇ ਮੁਸਕਰਾਉਂਦਾ ਹੋਇਆ ਖੜਾ ਹੈ ਤੇ ਫੋਟੋਗ੍ਰਾਫਰ ਲਾੜੀ ਲਈ ਪੋਜ਼ ਦਿੰਦੇ ਹੋਏ ਉਸਦੇ ਚਿਹਰੇ ਨੂੰ ਦੋ ਵਾਰ ਛੂੰਹਦਾ ਹੈ ਤੇ ਫਿਰ ਲਾੜੇ ਨੂੰ ਗੁੱਸਾ ਆਉਂਦਾ ਹੈ ਤੇ ਉਹ ਸਿੱਧਾ ਫੋਟੋਗ੍ਰਾਫਰ ਦੇ ਜ਼ੋਰਦਾਰ ਮੁੱਕਾ ਮਾਰਦਾ ਹੈ। ਇਹ ਦ੍ਰਿਸ਼ ਦੇਖ ਕੇ ਉੱਥੇ ਖੜੀ ਦੁਲਹਨ ਆਪਣੇ ਹਾਸੇ ਨੂੰ ਕਾਬੂ ਨਹੀਂ ਕਰ ਪਾਉਂਦੀ ਤੇ ਸਟੇਜ ਤੇ ਬੈਠੀ ਹੱਸਣ ਲੱਗ ਪੈਂਦੀ ਹੈ। ਦੁਲਹਨ ਦਾ ਇਹ ਖੁੱਲ੍ਹਾ ਹਾਸਾ ਵੀਡੀਓ ਨੂੰ ਹੋਰ ਵੀ ਮਜ਼ਾਕੀਆ ਬਣਾਉਂਦਾ ਹੈ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਲੋਕ ਵੱਖੋ ਵੱਖਰੀਆਂ ਪ੍ਰਤੀਕਿਰਿਆਵਾਂ ਦੇ ਰਹੇ ਨੇ। ਇੱਕ ਨੇ ਕਿਹਾ, ਇੰਨਾ ਗੰਭੀਰ ਮਾਹੌਲ ਸੀ, ਪਰ ਦੁਲਹਨ ਦੇ ਹਾਸੇ ਨੇ ਸਭ ਕੁਝ ਸਾਂਭ ਲਿਆ। ਜਦੋਂ ਕਿ ਕਿਸੇ ਨੇ ਪੁੱਛਿਆ, ਭਰਾ ਇੰਨੀ ਨੇੜਿਓਂ ਫੋਟੋਆਂ ਕੌਣ ਖਿੱਚਦਾ ਹੈ? ਹਾਲਾਂਕਿ ਕੁਝ ਉਪਭੋਗਤਾਵਾਂ ਨੇ ਕਿਹਾ ਕਿ ਵੀਡੀਓ ਸਕ੍ਰਿਪਟਡ ਹੈ ਤੇ ਸੋਸ਼ਲ ਮੀਡੀਆ ਲਈ ਜਾਣਬੁੱਝ ਕੇ ਬਣਾਈ ਗਈ ਹੈ। ਫਿਰ ਵੀ ਆਮ ਦਰਸ਼ਕ ਇਸ ਤੇ ਬਹੁਤ ਹੱਸ ਰਹੇ ਨੇ ਤੇ ਆਪਣੀ ਰਾਏ ਦੇ ਰਹੇ ਨੇ। ਸੋਸ਼ਲ ਮੀਡੀਆ ਦੀ ਦੁਨੀਆ ਵਿੱਚ ਹਰ ਰੋਜ਼ ਕੁਝ ਨਵਾਂ ਦੇਖਣ ਨੂੰ ਮਿਲਦਾ ਹੈ, ਪਰ ਇਹ ਵੀਡੀਓ ਉਹਨਾਂ ਖਾਸ ਪਲਾਂ ਵਿੱਚੋਂ ਇੱਕ ਬਣ ਗਿਆ ਹੈ, ਜਿੱਥੇ ਇੱਕ ਮੁੱਕਾ, ਇੱਕ ਹਾਸਾ ਤੇ ਇੱਕ ਕੈਮਰਾ ਇਕੱਠੇ ਇੱਕ ਯਾਦਗਾਰ ਪਲ ਬਣ ਜਾਂਦੇ ਨੇ।
ਵਿਆਹ ਦੀ ਸਟੇਜ ਤੇ ਹੋਇਆ ਹਾਈ ਵੋਲਟੇਜ ਡਰਾਮਾ। ਲਾੜੇ ਨੇ ਲਾੜੀ ਦੀ ਤਸਵੀਰਾਂ ਖਿੱਚ ਰਹੇ ਫੋਟੋਗ੍ਰਾਫਰ ਦਾ ਚਾੜਿਆ ਕੁ*ਟਾਪਾ। ਸੋਸ਼ਲ ਮੀਡੀਆ ਤੇ ਵੀਡੀਓ ਹੋਈ ਵਾਇਰਲ। ਵੀਡੀਓ ਦੇਖ ਰਹੇ ਲੋਕ ਹੱਸ-ਹੱਸ ਹੋਏ ਦੂਰੇ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ।
ਵਿਆਹ ਵਿੱਚ ਫੋਟੋਗ੍ਰਾਫਰ ਦੀ ਇੱਕ ਹਰਕਤ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ, ਜਦੋਂ ਲਾੜੇ ਦਾ ਗੁੱਸਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ ਤੇ ਉਸਨੇ ਸਟੇਜ ਤੇ ਹੀ ਫੋਟੋਗ੍ਰਾਫਰ ਨੂੰ ਕੁੱਟਿਆ। ਜਿੱਥੇ ਇਹ ਘਟਨਾ ਸੋਸ਼ਲ ਮੀਡੀਆ ਤੇ ਹਾਸੇ ਦਾ ਪਾਤਰ ਬਣ ਗਈ, ਉੱਥੇ ਹੀ ਬਹੁਤ ਸਾਰੇ ਲੋਕ ਅਸਲੀ ਤੇ ਨਕਲੀ ਦੀ ਬਹਿਸ ਵਿੱਚ ਉਲਝ ਗਏ। ਵੀਡੀਓ ਆਮ ਵਿਆਹ ਦੇ ਮਾਹੌਲ ਨਾਲ ਸ਼ੁਰੂ ਹੁੰਦੀ ਹੈ। ਲਾੜਾ ਤੇ ਲਾੜੀ ਸਟੇਜ ਤੇ ਖੜੇ ਨੇ ਤੇ ਫੋਟੋਗ੍ਰਾਫਰ ਲਾੜੀ ਦੀਆਂ ਤਸਵੀਰਾਂ ਖਿੱਚ ਰਿਹਾ ਹੈ।
ਲਾੜਾ ਕੁਝ ਦੂਰੀ ਤੇ ਮੁਸਕਰਾਉਂਦਾ ਹੋਇਆ ਖੜ੍ਹਾ ਹੈ ਤੇ ਫੋਟੋਗ੍ਰਾਫਰ ਲਾੜੀ ਲਈ ਪੋਜ਼ ਦਿੰਦੇ ਹੋਏ ਉਸਦੇ ਚਿਹਰੇ ਨੂੰ ਦੋ ਵਾਰ ਛੂੰਹਦਾ ਹੈ ਤੇ ਫਿਰ ਲਾੜੇ ਨੂੰ ਗੁੱਸਾ ਆਉਂਦਾ ਹੈ ਤੇ ਉਹ ਸਿੱਧਾ ਫੋਟੋਗ੍ਰਾਫਰ ਦੇ ਜ਼ੋਰਦਾਰ ਮੁੱਕਾ ਮਾਰਦਾ ਹੈ। ਇਹ ਦ੍ਰਿਸ਼ ਦੇਖ ਕੇ ਉੱਥੇ ਖੜ੍ਹੀ ਦੁਲਹਨ ਆਪਣੇ ਹਾਸੇ ਨੂੰ ਕਾਬੂ ਨਹੀਂ ਕਰ ਪਾਉਂਦੀ ਤੇ ਸਟੇਜ ਤੇ ਬੈਠੀ ਹੱਸਣ ਲੱਗ ਪੈਂਦੀ ਹੈ। ਦੁਲਹਨ ਦਾ ਇਹ ਖੁੱਲ੍ਹਾ ਹਾਸਾ ਵੀਡੀਓ ਨੂੰ ਹੋਰ ਵੀ ਮਜ਼ਾਕੀਆ ਬਣਾਉਂਦਾ ਹੈ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਲੋਕ ਵੱਖੋ ਵੱਖਰੀਆਂ ਪ੍ਰਤੀਕਿਰਿਆਵਾਂ ਦੇ ਰਹੇ ਨੇ। ਇੱਕ ਨੇ ਕਿਹਾ, ਇੰਨਾ ਗੰਭੀਰ ਮਾਹੌਲ ਸੀ, ਪਰ ਦੁਲਹਨ ਦੇ ਹਾਸੇ ਨੇ ਸਭ ਕੁਝ ਸਾਂਭ ਲਿਆ। ਜਦੋਂ ਕਿ ਕਿਸੇ ਨੇ ਪੁੱਛਿਆ, ਭਰਾ ਇੰਨੀ ਨੇੜਿਓਂ ਫੋਟੋਆਂ ਕੌਣ ਖਿੱਚਦਾ ਹੈ? ਹਾਲਾਂਕਿ ਕੁਝ ਉਪਭੋਗਤਾਵਾਂ ਨੇ ਕਿਹਾ ਕਿ ਵੀਡੀਓ ਸਕ੍ਰਿਪਟਡ ਹੈ ਤੇ ਸੋਸ਼ਲ ਮੀਡੀਆ ਲਈ ਜਾਣਬੁੱਝ ਕੇ ਬਣਾਈ ਗਈ ਹੈ। ਫਿਰ ਵੀ ਆਮ ਦਰਸ਼ਕ ਇਸ ਤੇ ਬਹੁਤ ਹੱਸ ਰਹੇ ਨੇ ਤੇ ਆਪਣੀ ਰਾਏ ਦੇ ਰਹੇ ਨੇ। ਸੋਸ਼ਲ ਮੀਡੀਆ ਦੀ ਦੁਨੀਆ ਵਿੱਚ ਹਰ ਰੋਜ਼ ਕੁਝ ਨਵਾਂ ਦੇਖਣ ਨੂੰ ਮਿਲਦਾ ਹੈ, ਪਰ ਇਹ ਵੀਡੀਓ ਉਹਨਾਂ ਖਾਸ ਪਲਾਂ ਵਿੱਚੋਂ ਇੱਕ ਬਣ ਗਿਆ ਹੈ, ਜਿੱਥੇ ਇੱਕ ਮੁੱਕਾ, ਇੱਕ ਹਾਸਾ ਤੇ ਇੱਕ ਕੈਮਰਾ ਇਕੱਠੇ ਇੱਕ ਯਾਦਗਾਰ ਪਲ ਬਣ ਜਾਂਦੇ ਨੇ।